ਨੀ ਤੂੰ ਉੱਥੇ ਥਾਂ ਥਾਂ ਤੇ ਹੁਣ ਤੇਰਾ ਰੋਜ਼ ਦਾ ਹੀ ਕੰਮ ਹੋ ਗਿਆ ਵੀ ਕੈਂਪ ਲਾਉਣਾ, ਕੈਂਪ ਲਾਉਣਾ। ਨੀ ਤੂੰ ਡਾਕਟਰ ਕੀ ਬਣ ਗਈ? ਤੂੰ ਤਾਂ ਉਹੀ ਮੇਲਣ ਬਣ ਕੇ ਗੇੜੇ ਕੱਢੀ ਜਾਂਦੀ ਆ। ਜੇ ਮੈਂ ਤੈਨੂੰ ਕੁਛ ਕਹਿਤਾ, ਫਿਰ ਤੂੰ ਬੂਥੇ ਜਿਹੇ ਬਣਾਉਣੀ ਹੁੰਦੀ ਆ ਬਈ ਡਾਕਟਰੀ ਛੱਡ ਕੇ ਘਰੇ ਬਹਿ ਜਾ। ਦੱਸ ਕਵਾਂ ਤਾਂ ਕਵਾਂ ਕੀ ਤੈਨੂੰ? ਉਹ ਬੁੜੇ ਹੁੰਦਾ ਕੁਛ ਨਹੀਂ ਉਹਨਾਂ ਨੂੰ, ਉਹ ਜਾਣ ਕੇ ਤੇਤੋਂ ਚੈੱਕਅਪ ਦਵਾਈ ਲੈਣ ਆਉਂਦੇ ਆ। ਤੂੰ ਕਾਹਤੋਂ ਨਹੀਂ ਸਮਝਦੀ? ਸਮਾਜ ਸੇਵਾ ਕਰਦੀ ਆ, ਜਾਂ ਭੱਜਾ ਕਰ ਲਾ, ਮੈਂ ਨਹੀਂ ਤੈਨੂੰ ਰੋਕਦਾ। ਵੇ ਮੈਂ ਹੁਣ ਡਾਕਟਰੀ ਛੱਡ ਕੇ ਘਰੇ ਬਹਿ ਜਾ। ਵੱਡਾ ਆਇਆ ਏ ਮੈਨੂੰ ਮੇਲਣ ਖਵਾਉਂਦਾ ਵਾ। ਉਹ ਬੁੜੇ ਨੀ ਹਾਂ, ਵਿਚਾਰਿਆਂ ਦੇ ਗੋਡੇ ਦੁਖਦੇ ਆ, ਗੋਡੇ ਦੁਖਦੇ ਆ। ਹੁਣ ਮੈਂ ਦੱਸ ਉਹਨਾਂ ਨੂੰ ਕੀ ਕਵਾਂ ਵੀ ਤੁਹਾਡੇ ਗੋਡੇ ਦੁਖਣ ਤੋਂ ਜਾ ਕੇ ਭਾਜੋ ਘਰੇ? ਐਂ ਕਵਾਂ ਮੈਂ ਉਹਨਾਂ ਨੂੰ? ਅਗਲੇ ਮੈਨੂੰ ਕਹਿਣਗੇ ਵੀ ਤੂੰ ਡਾਕਟਰ ਆ, ਰੱਬ ਨਹੀਂ, ਰੱਬ ਵੀ ਦੇਖਦਾ। ਅਗਲੇ ਐਦੀਆਂ ਬਦਦੁਆਵਾਂ ਦੇਣਗੇ, ਫੇਰ ਚੰਗਾ ਰਵੇਂਗਾ, ਤੇਤੀ ਲੱਗਣੀਆਂ। ਨੀ ਤੇਰੇ ਕਿੱਥੇ ਜਾਂਦੇ ਆ ਪੈਸੇ ਜਿਹੜੇ ਡਾਕਟਰੀ ਤੋਂ ਬਣਦੇ ਆ? ਹਾਂ, ਜੇ ਆ ਫ੍ਰੀ ਚ ਸੇਵਾ ਕਰਨੀ ਆ, ਫਿਰ ਤਾਂ ਭਾਵੇਂ ਹਸਪਤਾਲ ਬੰਦ ਕੇ ਘਰੇ ਬਹਿ ਜਾ। ਮੈਨੂੰ ਤਾਂ ਪੈਸੇ ਚਾਹੀਦੇ, ਪੈਸੇ।